ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਹੋਵੋਗੇ। ਜਿਹੜਾ ਟਾਈਮ ਆ ਜੀ ਦੁਪਹਿਰ ਦਾ, 1 ਵੱਜ ਗਿਆ। ਨਾ ਪਿਆ ਜਾਂਦਾ, ਨਾ ਕੋਈ ਦੁਪਹਿਰਾ ਦੁਪਹਿਰਾ ਕੰਮ ਹੁੰਦਾ ਹੈਗਾ ਤੇ ਨੀਂਦ ਵੀ ਨਹੀਂ ਆਈ, ਬਿਲਕੁਲ ਨੀਂਦ ਨਹੀਂ ਆਈ ਅੱਜ। ਮਨ ਜਿਹਾ ਉਦਾਸ ਜਿਹਾ ਪਤਾ ਨਹੀਂ ਕਿਉਂ ਹੋਇਆ ਪਿਆ। ਤੇ ਬਾਕੀ ਗੱਲਾਂ ਭੈਣਾਂ ਨੇ ਬਾਰ-ਬਾਰ ਹਰ ਰੋਜ਼ ਇੱਕ ਦੋ ਕਮੈਂਟ ਆਉਂਦੇ ਨੇ, ਭੈਣ ਤੁਹਾਡਾ ਵਜ਼ਨ ਘਟਿਆ ਲੱਗਦਾ ਗਾ। ਹਾਂ ਭੈਣੇ, ਮੇਰਾ ਵਜ਼ਨ ਘਟ ਗਿਆ ਤੇ ਕਾਹਦੇ ਨਾਲ ਘਟਾਇਆ ਮੈਂ ਵਜ਼ਨ ਘਟਾਇਆ ਵੀ ਤੁਹਾਨੂੰ ਮੈਂ ਦੱਸਦੀ ਹਾਂ ਕਿ ਵਜ਼ਨ ਘਟਾਇਆ ਗਾ, ਹਨਾ। ਤੇ ਕੁਛ ਹੁਣ ਗਰਮੀ ਹੋ ਗਈ ਤੇ ਕੁਛ ਮੈਂ ਮਿੱਠਾ ਬੰਦ ਕਰ ਦਿੱਤਾ ਤੇ ਚਾਹ ਘਟਾਤੀ, ਬਹੁਤ ਜ਼ਿਆਦਾ ਚਾਹ ਘਟਾਤੀ। 10 ਵਜੇ ਚਾਹ ਤਾਂ ਮੈਂ ਬਿਲਕੁਲ ਨਹੀਂ ਪੀਂਦੀ, ਦੁਪਹਿਰ ਤੇ ਸਵੇਰੇ ਦੋ ਵੇਲੇ ਪੀਂਦੀ ਹਾਂ। ਚਾਹ ਘਟਾ ਦਿੱਤੀ ਆ ਤੇ ਮਿੱਠਾ ਬੰਦ ਕਰਤਾ ਬਿਲਕੁਲ। ਤੇ ਬਾਕੀ ਸਿਰ ਮੈਂ ਰੋਟੀ ਵੀ ਘਟਾ ਕੇ ਖਾਧੀ ਹੈ ਤੇ ਦੋ ਤਿੰਨ ਰੋਟੀਆਂ ਵੀ ਘਟਾ ਦਿੱਤੀਆਂ ਨੇਗੀਆਂ। ਤੇ ਜਾਣੀ ਕਿ ਭੁੱਖਾ ਰਹਿ ਕੇ ਵਜ਼ਨ ਕੰਟਰੋਲ ਕਰਿਆ ਮੈਂ ਤੇ ਵਜ਼ਨ ਘਟਾਇਆ ਗਾ ਜਿਹੜਾ ਭੁੱਖਾ ਰਹਿ ਕੇ ਘਟਾਇਆ। ਬਾਕੀ ਸਿਰੇ ਆਪਣੇ ਘਰੇ ਘਰ ਦੀ ਜਿੰਮ ਹੈਗੀ ਜੀ। ਤੇ ਤੁਹਾਨੂੰ ਪਤਾ ਮੁੜਕਾ ਨਿਕਲਦਾ, ਹੁਣ ਗਰਮੀ ਹੈ ਤੇ ਮੱਝਾਂ ਵੀ ਦੋ ਮੱਝਾਂ ਨਵ੍ਹਾਉਣੀਆਂ ਪੈਂਦੀਆਂ ਨੇ, ਸਾਂਭਣੀਆਂ ਪੈਂਦੀਆਂ ਨੇ, ਕਿਉਂਕਿ ਸਿਆਲ ਦੇ ਵਿੱਚ ਸਰਦਾਰ ਜੀ ਵੀ ਵਿਹਲੇ ਸੀ, ਕੱਖ ਪਵਾ ਦਿੰਦੇ ਸੀਗੇ, ਖੋਲ ਬੰਨ੍ਹ ਕਰਾ ਦਿੰਦੇ ਸੀ। ਹੁਣ ਤੁਹਾਨੂੰ ਪਤਾ ਹੀ ਹੈ ਖੇਤ ਦਾ ਕੰਮ, ਪਹਿਲਾਂ ਹਾੜੀ ਇਕੱਠੀ ਕਰੀ ਹੈ ਤੇ ਹੁਣ ਆਪਣੇ 7 ਕਿੱਲੇ 8 ਬੀਜੇ ਹੋਏ ਨੇ ਮੱਕੀ ਦੇ ਤੇ ਉਦੋਂ ਬਾਅਦ ਦੇ ਵਿੱਚ ਮੂੰਗੀ ਬੀਜੀ ਹੋਈ ਹੈ ਤੇ ਸਰਦਾਰ ਜੀਆਂ ਦਾ ਤਾਂ ਖੇਤ ਦਾ ਕੰਮ ਹੀ ਨਹੀਂ ਠੀਕ ਆਉਂਦਾ ਤੇ ਇਸ ਕਰਕੇ ਮੈਨੂੰ ਬਹੁਤ ਜ਼ੋਰ ਦਾ ਕੰਮ ਰਹਿੰਦਾ ਘਰੀਂ ਤੇ ਇਸ ਕਰਕੇ ਮੇਰਾ ਵਜ਼ਨ ਘਟ ਗਿਆ ਭੈਣੇ ਬਹੁਤ। ਇਹ ਥੱਲੇ ਰਿਪਲਾਈ ਦਿੱਤੀ ਹੋਈ ਸੀ ਕਿਸੇ ਵੀ ਭੈਣ ਦੀ, ਕਹਿੰਦੀ ਭੈਣੇ, ਜਿਹੜੀ ਭੈਣ ਨੇ ਕਿਹਾ ਸੀਗਾ ਵੀ ਤੂੰ ਭੈਣੇ ਆਪਦਾ ਵਜ਼ਨ ਕਾਹਦੇ ਨਾਲ ਘਟਾਇਆ ਗਾ ਤੇ ਤੁਸੀਂ ਦੱਸੋ। ਤੇ ਉਹ ਕਹਿੰਦੀ ਭੈਣੇ ਤੂੰ ਪੰਜ ਸੱਤ ਮੈਸਾਂ ਰੱਖ ਲੈ। ਠੀਕ ਆ ਭੈਣੇ, ਜਦੋਂ ਆਪਾਂ ਹਨਾ ਪੂਰੇ ਜ਼ੋਰ ਦਾ ਕੰਮ ਕਰਦੇ ਹਾਂ ਆਪਾਂ ਤੇ ਖਾਣ ਪੀਣ ਘਟਾ ਦਿੰਦੇ ਹਾਂ ਤੇ ਆਪਣਾ ਵਜ਼ਨ ਘਟ ਜਾਂਦਾ ਹੈਗਾ। ਤੇ ਇੱਕ ਭੈਣ ਨੇ ਬੋਲਿਆ ਸੀ, ਉਹਦੇ ਬੇਟੇ ਦਾ ਨਾਮ ਬੋਲਣਾ, ਮੈਂ ਵੇਖ ਕੇ ਬੋਲੂੰਗੀ ਭੈਣੇ, ਹੁਣ ਮੇਰੇ ਯਾਦ ਨਹੀਂ ਆਇਆ ਨਾਮ, ਕੀ ਨਾਮ ਸੀਗਾ। ਤੇ ਧੰਨਵਾਦ, ਕੋਈ ਗੱਲ ਨਹੀਂ ਹੈ ਨਾ, ਭੁੱਲ ਜਾਣੇ ਆਂਗੇ, ਨਾ ਬੋਲਣ ਤਾਂ ਮੇਰਾ ਕੀ ਭਾਰ ਲੱਗਦਾ ਗਾ ਤੇ ਭੁੱਲ ਜਾਣੇ ਆਂਗੇ। ਤੇ ਇਸ ਕਰਕੇ ਮੇਰਾ ਵਜ਼ਨ ਘਟਿਆ ਭੈਣੇ। ਜਿਹੜਾ ਟਾਈਮ ਹੈ ਹੁਣ ਦੁਪਹਿਰ ਦਾ ਗਾ ਤੇ ਨਾ ਤਾਂ ਕੋਈ ਕੰਮ ਹੁੰਦਾ ਗਾ ਤੇ ਅੱਜ ਬੱਚੇ ਵੀ ਘਰੇ ਨੇ, ਛੁੱਟੀ ਹੈ ਇਹਨਾਂ ਨੂੰ ਤੇ ਇਹ ਵੀ ਸਵੇਰ ਦੇ ਅੰਦਰ ਹੀ ਬੈਠੇ ਨੇ ਕਿਉਂਕਿ ਧੁੱਪ ਦੇ ਵਿੱਚ ਤੁਰਿਆ ਫਿਰਿਆ ਨਹੀਂ ਜਾਂਦਾ। ਮੈਨੂੰ ਐਂ ਸੀ ਇਹਨਾਂ ਨੂੰ ਅੱਜ ਐਤਵਾਰ ਆਹ ਛੁੱਟੀ ਹੈਗੀ, ਸ਼ੁੱਕਰਵਾਰ ਅੱਜ ਵੀ ਛੁੱਟੀ ਹੈਗੀ, ਵੀ ਚੱਲ ਕੁਛ ਨਾ ਕੁਛ ਬਣਾ ਦਾਂ, ਪਰ ਗਰਮੀ ਕਹਿੰਦੇ ਰਸੋਈ 'ਚ ਵੜਨ ਨੂੰ ਜੀ ਨਹੀਂ ਕਰਦਾ ਹੈਗਾ। ਬੀਬੀ ਕਹਿੰਦੀ ਸਵੇਰੇ ਮੈਂ ਰੋਟੀ ਬਣਾ ਦਿੱਤੀ ਹੈ, ਚੱਲ ਹੁਣ ਬੱਚੇ ਉਹ ਖਾ ਲੈਣਗੇ, ਕੁਛ ਹੋਰ ਸਮਾਨ ਪਿਆ ਹੁੰਦਾ ਖਾਣ ਵਾਲਾ ਉਹ ਖਾ ਲੈਣਗੇ ਦੁਪਹਿਰੇ। ਫਿਰ ਬੱਚੇ ਤਾਂ ਕਹਿਣਗੇ ਰੋਟੀ ਤਾਂ ਰੋਜ਼ ਹੀ ਖਾਂਦੇ ਹਾਂ, ਹੈ ਨਾ। ਇਸ ਕਰਕੇ ਮੇਰਾ ਵਜ਼ਨ ਭੈਣੇ ਘਟਿਆ ਗਾ। ਬਾਕੀ ਗੱਲ ਤੁਹਾਨੂੰ ਪਤਾ ਹੀ ਹੈ ਹਨਾ, ਘਰ ਦੀਆਂ ਕਬੀਲਦਾਰੀਆਂ ਕੁਛ। ਹੁਣ ਉਹ ਹੈਗਾ ਮੁੜਕਾ ਨਿਕਲਦਾ ਗਾ, ਸਰਦੀਆਂ ਦੇ ਵਿੱਚ ਆਪਣਾ ਮੁੜਕਾ ਹੀ ਨਿਕਲਦਾ, ਕੰਮ ਵੀ ਕਿਉਂਕਿ ਘੱਟ ਹੁੰਦਾ, ਮੱਝਾਂ ਨਹੀਂ ਨਵਾਉਣੀਆਂ ਹੁੰਦੀਆਂ ਕਿਉਂਕਿ 8-10 ਦਿਨਾਂ ਬਾਅਦ ਨਵਾਉਣੇ, ਐਤਕੀ ਤਾਂ ਮਹੀਨਾ ਮਹੀਨਾ ਹੀ ਨਵਾਈਆਂ ਕਿਉਂਕਿ ਠੰਡ ਵੱਧ ਪਈ ਸੀਗੀ। ਇਸ ਤਰ੍ਹਾਂ ਭੈਣੇ ਮੈਂ ਵਜਨ ਘਟਾਇਆ ਗਾ। ਤੇ ਬਾਕੀ ਭੈਣਾਂ ਦੇ ਕਮੈਂਟਾਂ 'ਚ ਜਵਾਬ ਦਿੰਦੀ ਹਾਂ। ਇੱਕ ਦੋ ਦੇ ਕਹੀ ਭੈਣ ਸਾਨੂੰ ਸੂਟ ਮਹਿੰਗੇ ਲਾਉਂਦੀ ਹੈ, ਨਹੀਂ ਉਹਦਾ ਕੱਪੜਾ ਬਹੁਤ ਮਹਿੰਗਾ ਜੀ। ਤੇ ਆਪਾਂ ਸ਼ਹਿਰੋਂ ਲਿਆਉਣਾ ਜਿਹੜਾ, ਉਦੋਂ ਕੱਪੜੇ ਦਾ ਵੀ ਫਰਕ ਆ, ਕੁਆਲਿਟੀ ਆਹ ਵਧੀਆ ਕੁਆਲਿਟੀ ਹੈਗੀ ਕੱਪੜੇ ਦੀ ਤੇ ਬਹੁਤ ਵਧੀਆ ਕੱਪੜਾ ਗਾ ਹੰਢਣ ਵਾਲਾ ਤੇ ਮਹਿੰਗਾ ਨਹੀਂ ਹੈਗਾ। ਮੈਨੂੰ ਵੀ ਮਹਿੰਗੇ ਹੀ ਲਾਏ ਨੇਗੇ, <laughs> ਮੈਨੂੰ ਵੀ ਤੁਹਾਡੇ ਵਾਲਾ ਰੇਟ ਹੀ ਲਾਇਆ ਹੈਗਾ ਤੇ ਬਸ 150 ਘੱਟ ਹੋਊਗਾ, ਬਾਹਲਾ ਨਹੀਂ ਹੈਗਾ ਇੰਨਾ ਘੱਟ। ਠੀਕ ਆ ਜੀ। ਤੇ ਕਹੀਂ ਤੂੰ ਰੇਟ ਨਹੀਂ ਦੱਸ ਰਹੀ, ਰੇਟ ਮੈਨੂੰ ਦੱਸਿਆ ਹੀ ਨਹੀਂ ਉਹਨੇ, ਮੈਂ ਰੇਟ ਕੀ ਦੱਸਾਂ, ਮੈਨੂੰ ਦੱਸਿਆ ਹੀ ਨਹੀਂ ਹੈਗਾ। ਮੈਂ ਕਿਹੜਾ ਉਹਨੂੰ ਦੇ ਕੇ ਆਈ ਹਾਂ ਕੁਛ, ਊਂ ਹੱਸਦੇ ਕਹੀ ਗਏ ਨੇ ਇੱਕ ਹੱਥ ਪੈਸੇ ਇੱਕ ਹੱਥ ਹੋ, ਉਹੀ ਗੱਲ ਆ, ਜੀਜਾ ਸਾਲੀ ਨੋਕ ਝੋਕ ਹੁੰਦੀ ਰਹਿੰਦੀ ਹੈ, ਭੈਣਾਂ ਭੈਣਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ ਹਨਾ। ਤੇ ਮੈਂ ਕੁਛ ਨਹੀਂ ਹਜੇ ਦੇ ਦੂ ਕੇ ਆਈ ਹੈਗੀ, ਜਿੱਦੇ ਦੇ ਕੇ ਆਵਾਂਗੇ ਉਹਦੇ ਦੱਸ ਦੇਵਾਂਗੇ ਤੁਹਾਨੂੰ। ਸੂਟ ਸਿਲਾਈ ਕਰਨੇ ਮੈਂ ਅੱਧੇ ਦੇ ਆਈ, ਤਿੰਨ ਸੂਟ ਦੇ ਆਈ, ਦੋ ਰਹਿ ਗਏ। ਤੇ ਜਦੋਂ ਉਹ ਸਿਲਾਈ ਕਰਨਾ ਕਰਕੇ ਆ ਗਏ ਤੇ ਫਿਰ ਮੈਂ ਹੋਰ ਸਿਲਾਈ ਕਰਕੇ ਕਰਨੇ ਦੇ ਦੂੰਗੀ। ਤੇ ਇਸ ਤਰ੍ਹਾਂ ਗੁੱਸੇ ਨਾ ਹੋਇਆ ਕਰੋ ਭੈਣੇ, ਜਦੋਂ ਹਨਾ ਕੋਈ ਵੀ ਚੀਜ਼ ਗੱਲ ਯਾਦ ਆ ਜਾਂਦੀ ਆ ਤਾਂ ਮੈਂ ਉਹਦੀ ਤੁਹਾਡਾ ਜਵਾਬ ਦਿੰਦੀ ਆਂਗੀ। ਤੇ ਬਹੁਤ ਸਾਰੇ ਵੀਰਾਂ ਨੇ ਭੈਣਾਂ ਨੇ ਮੇਰੇ ਅੱਖਾਂ ਬਾਰੇ ਦੱਸਿਆ, ਧੰਨਵਾਦ। ਕੁਛ ਰੜਕ ਜੀ ਘਟਦੀ ਆ, ਮੈਂ ਨਾ ਫਿਰ ਠੰਡੇ ਕੈਂਪਰ ਵਾਲੇ ਪਾਣੀ ਨਾਲ ਜਾਂ ਤੌੜੇ ਵਾਲੇ ਪਾਣੀ ਨਾਲ ਦੋ ਤਿੰਨ ਵਾਰੀ ਅੱਖਾਂ ਦੇ ਸਿੱਟੇ ਜ਼ਰੂਰ ਮਾਰਦੀ ਹਾਂ। ਤੇ ਬਾਕੀ ਕੰਮ ਆਪਾਂ ਨੇ ਕਰ ਲਏ ਨੇਗੇ ਸਵੇਰ ਦੇ। ਤੇ ਹੁਣ ਚਾਹ ਬਣਾਉਣ ਦੀ ਸਲਾਹ ਵੀ ਸਰਦਾਰ ਜੀ ਕਰਦੇ ਨੇ ਅੱਜ ਸਪਰੇਅ ਮੱਕੀ ਤੇ ਸੁੰਡੀ ਵਾਲੀ। ਦੋ ਜਣੇ ਨੇ ਪਹਿਲਾਂ ਰੋਟੀ ਤੋਰੀ ਆ, 10 ਵਾਲੀ ਚਾਹ ਤੋਰੀ, ਹੁਣ ਦੇਖਦੇ ਆ, ਪੁੱਛਦੇ ਆ ਉਹਨਾਂ ਨੂੰ ਵੀ ਘਰੇ ਆਉਣਗੇ, ਇੱਕ ਖੇਤ ਹੀ ਜਾਊ ਚਾਹ ਰੋਟੀ। ਇਸ ਕਰਕੇ ਕੰਮ ਭੈਣੇ ਚੱਲੀ ਜਾਂਦੇ ਨੇ ਆਪਣੇ। ਵਾਹਿਗੁਰੂ ਸਭ ਦੇ ਘਰਾਂ ਵਿੱਚ ਤੰਦਰੁਸਤੀ ਬਖਸ਼ੇ। ਪੈਸਾ ਤਾਂ ਜੀ ਹੱਥਾਂ ਦੀ ਮੈਲ ਆ, ਵਾਹਿਗੁਰੂ ਤੰਦਰੁਸਤੀ ਦੇਵੇ। ਜਿਹੜੇ ਡਾਕਟਰਾਂ ਦੇ ਆਪਾਂ ਘਰ ਭਰਦੇ ਹਾਂ, ਇਹ ਨਾ ਭਰੇ ਜਾਣ ਹਨਾ, ਕੰਮ ਘੱਟ ਹੋ ਜੂ, ਕੋਈ ਗੱਲ ਨਹੀਂ। ਸਿਹਤ ਮੇਰੀ ਵੀ ਠੀਕ ਨਹੀਂ ਰਹਿੰਦੀ, ਜੇ ਦਵਾਈ ਲੈ ਲੈਂਦੇ ਹਾਂ ਤਾਂ ਠੀਕ ਆ, ਨਹੀਂ ਬਸ ਸਿਹਤ ਠੀਕ ਨਹੀਂ ਹੈਗੀ। ਠੀਕ ਆ ਜੀ, ਚਲੋ ਜੀ ਆਪਾਂ ਫੇਰ ਮਿਲਦੇ ਆਂਗੇ ਥੋੜੀ ਦੇਰ ਬਾਅਦ। ਲੋ ਜੀ, ਜਿਹੜੀ ਭੈਣ ਨੇ ਕਿਹਾ ਸੀਗਾ ਭੈਣੇ ਵੀ ਤੂੰ ਸਾਡੇ ਬੇਟੇ ਦਾ ਨਾਂ ਨਹੀਂ ਬੋਲਿਆ ਹੈਗਾ, ਆਕਾਸ਼ਦੀਪ ਸਿੰਘ ਹੀਰੋ ਤੋਂ, ਤੇ ਧੰਨਵਾਦ ਭੈਣੇ, ਤੁਹਾਡਾ ਨਾਂ ਬੋਲ ਦਿੱਤਾ। ਵੀਡੀਓ ਦੇਖਦੇ ਹੋ ਤੁਸੀਂ, ਸਾਡੇ ਗਵਾਂਢੀ ਹੋ ਹੀਰੋ। ਹੀਰੋ ਸਾਡੇ ਪਿੰਡ ਨੇੜੇ ਹੀ ਪੈਂਦਾ। ਇਹ ਹੀਰੋ ਤੁਸੀਂ ਕਿ ਹੋਰ ਹੀਰੋ ਤੋਂ ਤੁਸੀਂ ਦੱਸਿਓ। ਤੇ ਚੀਮਾ ਕੋਲ ਇੱਕ ਹੀਰੋ, ਤੇ ਤੁਸੀਂ ਤਾਂ ਫਿਰ ਸਾਡੇ ਗਵਾਂਢੀ ਹੋਗੇ। ਤੇ ਲੋ ਜੀ, ਬੋਲ ਦਿੱਤਾ, ਆਕਾਸ਼ਦੀਪ ਸਿੰਘ ਤੁਹਾਡੇ ਬੇਟੇ ਦਾ ਨਾਮ ਹੈ। ਤੰਦਰੁਸਤੀ ਰੱਖੇ ਤੁਹਾਡੇ ਬੇਟੇ ਨੂੰ ਵਾਹਿਗੁਰੂ ਤੇ ਬਰਕਤ ਬਖਸ਼ੇ ਘਰਾਂ ਦੇ ਵਿੱਚ। ਕੀ ਖਾਣ ਨੂੰ ਬਣਾਈ ਜਾਂਦੀ ਹੋ?
ਹੋਰ ਕੀ?
ਚੀਲਾ।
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 ਚੀਲਾ ਬਣਾ ਕੇ ਖਾ ਲੈਂਦੇ ਨੇ ਛੁੱਟੀ ਵਾਲੇ, ਬਣਾ ਲਓ, ਖਾ ਲਓ, ਚਲੋ ਵਧੀਆ ਬਣਿਆ।
ਕੱਚਾ ਤਾਂ
ਮਾੜਾ ਜਿਹਾ ਹੋਰ ਰਾੜ ਲਈ, ਥੱਲ ਕੇ ਰਾੜ ਲਈ। ਘਿਓ ਦੇਸੀ ਲਾ ਲਾਂਗੇ ਗੜਵੀ ਚ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ। ਲੋ ਜੀ, ਆਪਾਂ ਤੜਕਾ ਲਾਤਾ ਕੱਦੂ ਦੀ ਸਬਜ਼ੀ ਨੂੰ, ਘੀਆ ਕੱਦੂ ਬਣਾਇਆ ਅੱਜ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਜਿੰਮ ਦੇ ਵਿੱਚ, ਮੈਂ ਕਿਹੜੀ ਜਿੰਮ ਤੇ ਜਾ ਰਹੀ ਹਾਂਗੀ। ਠੀਕ ਆ ਜੀ। ਤੇ ਉਦੋਂ ਪਹਿਲਾਂ ਮੈਂ ਤੌੜਾ ਤੂੜਾ ਭਰਦਾ। ਤੇ ਬਾਕੀ ਅਸੀਂ ਹੁਣ ਨਾ ਠੰਡ ਗਰਮੀ ਜ਼ਿਆਦਾ ਹੋਣ ਕਰਕੇ ਕੈਂਪਰ ਵੀ ਭਰਨ ਲੱਗ ਗਏ। ਜਿਹੜਾ ਥੋੜਾ ਜਿਹਾ ਪਾਣੀ ਆ, ਥੋੜਾ ਹੀ ਹੋਊ ਨਾ ਤੌੜੇ ਚ, ਖਾਸਾ?
ਨਹੀਂ ਪਿਆ।
ਕਿੰਨਾ ਕੁ ਕੈਂਪਰ ਚ ਨਿਕਲ ਜੂ?
ਬਾਹਲਾ ਗਾ।
ਦੇਖਦੇ ਹੋ, ਤਾਪਲਾ ਵੀ ਭਰਾਂਗੇ। ਆਹ ਛੋਟਾ ਤੌੜਾ ਇਹ ਅਸੀਂ ਕੋਠੇ ਤੇ ਲੈ ਜਾਣੇ ਹੁੰਦੇ ਉੱਪਰ, ਤੇ ਕਿਉਂ ਰਾਤ ਨੂੰ ਬੱਚੇ ਪਾਣੀ ਮੰਗਦੇ ਨੇਗੇ। ਕੈਂਪਰ 'ਚ ਬਰਫ਼ ਪਾ ਲੈਣਾ, ਜਿਹਨੇ ਕੈਂਪਰ ਵਾਲਾ ਪੀਣਾ ਕੈਂਪਰ ਵਾਲਾ, ਜਿਹਨੇ ਤੌੜੇ ਵਾਲਾ ਪੀਣਾ ਤੌੜੇ ਵਾਲਾ ਪਾਣੀ। ਮੈਂ ਤਾਂ ਜ਼ਿਆਦਾਤਰ ਤੌੜੇ ਵਾਲਾ ਹੀ ਪੀਂਦੀ ਆਂਗੀ, ਮੈਨੂੰ ਠੰਡਾ ਪਾਣੀ ਜ਼ਿਆਦਾ ਬਾਹਲਾ ਵਧੀਆ ਨਹੀਂ ਲੱਗਦਾ।
ਪਿਆ ਸੀ ਨਾ ਖਾਸਾ।
ਬਸ ਫਿਰ ਆਪਣਾ ਡੰਗ ਉਰੇ ਲੈ ਜਾਊ, ਮੈਨੂੰ ਦੋ ਵਾਰੀ ਨਹੀਂ ਜਾਣਾ ਪਊ, ਕੇਰਾਂ ਜਾਣਾ ਪਊ। ਆਪਾਂ ਤੌੜਾ ਭਰ ਕੇ ਆਪਣੀ ਜਿੰਮ 'ਚ ਜਾਂਦੇ ਆਂਗੇ। ਸਬਜ਼ੀ ਨੂੰ ਤੜਕਾ ਲਾ ਕੇ ਰਸੋਈ ਬੰਦ ਕਰ ਜਾਣੇ ਆ, ਕਿਉਂਕਿ ਬਿੱਲੀ ਅੰਦਰ ਸਮਾਨ ਪਿਆ ਤੇ ਬਿੱਲੀ ਮੂੰਹ ਪਾ ਜਾਂਦੀ ਹੈ, ਜੂਠਾ ਕਰ ਜਾਂਦੀ ਜੇ ਰਸੋਈ ਖੁੱਲੀ ਰਹਿ ਜੇ। ਚਿੜੀਆਂ ਦੇਖੀ ਸੁਖਮਣਾ ਕੀ ਪਾਣੀ ਪੀਂਦੀਆਂ ਨੇ, ਜਿਹੜੇ ਕੁੰਡਿਆਂ 'ਚ ਪਾਣੀ ਤੇ ਉਹ ਦੇਖੀ ਕਿਵੇਂ ਬੈਠੀਆਂ ਨੇ ਕੁੰਡਿਆਂ ਤੇ। ਤੇ ਉਹਦੇ ਆਲੇ ਦੁਆਲੇ ਇੰਨੀਆਂ ਬਿੱਠਾਂ ਨਾਲ ਭਰਿਆ ਪਿਆ ਹੁੰਦਾ, ਰੋਜ਼ ਧੋ ਕੇ ਨਾ ਤਾਜ਼ਾ ਪਾਣੀ ਪਾ ਦਿੰਦੇ ਆ।
ਅੰਮੀ, ਸੂਈਆਂ ਵਾਲਾ ਭਾਈ ਆਇਆ ਹੋਇਆ।
ਸੂਈਆਂ ਲਾਏ ਤਾਂ ਲਿੱਤੇ ਦੀ ਉਹਦੇ ਕੋ ਹੋਰ ਲੈਣੀਆਂ ਨੇ?
ਨਾ, ਮੈਂ ਤੁਸੀਂ ਕਹਿੰਦੇ ਸੀ ਭਾਈ ਤੋਂ ਲਵਾਂਗੇ।
ਨਾ, ਇਹ ਪੱਤਾ ਲਿਆ ਤਾਂ ਦਿੱਤਾ ਸੀ, ਕੋ ਘੱਟ ਨੇ?
ਨਾ, ਪਈਆਂ ਨੇ।
ਜੇ ਘੱਟ ਨੇ ਲੈ ਲਓ। ਲੈਣੀਆਂ ਨੇ? ਆ ਜਾਓ ਹੁਣ ਮੇਰੇ ਨਾਲ ਨਾਲ ਜਿੰਮ 'ਚ। ਕੀ ਕੁਛ ਕਰੂੰਗੀ ਮੈਂ ਜਿੰਮ 'ਚ ਆਪਦੀ।
ਛੋਟੇ ਪਰਿਵਾਰ ਨੇ ਤਾਂ ਮੇਰੇ ਨੇ ਪਾਣੀ ਪਹਿਲਾਂ ਪੀ ਲਿਆ ਸੀ ਵਿਚਾਰੇ ਨੇ, ਵੱਡਾ ਪਰਿਵਾਰ ਰਹਿ ਗਿਆ। ਨਮਾਉਂਦੇ ਅਸੀਂ ਇੱਕ ਟਾਈਮ ਹੀ ਆ, ਕਿਉਂਕਿ ਇਹੋ ਜਿਹੇ ਵੇਲੇ ਨਮਾਉਣ ਨਹੀਂ ਡਾਕਟਰ ਕਹਿੰਦਾ ਸਵੇਰੇ ਵੇਲੇ ਨਮਾਇਆ ਕਰੋ ਕਦੇ, ਗਰਮ ਸਰਦ ਹੋ ਜਾਂਦੇ ਨੇ। ਕਹਿੰਦੇ ਪੱਖੇ ਲਾਏ ਹੋਏ ਨੇ, ਸਰਦਾਰਨੀਆਂ ਨੂੰ ਆਰਾਮਦਾਰੀ ਹੈ, ਚੰਗਾ ਦਾਣਾ ਖਾਂਦੀਆਂ ਨੇ, ਚੰਗਾ ਪਾਣੀ ਪੀਂਦੀਆਂ ਨੇ। ਦੁੱਧ ਦੇਣ ਵੇਲੇ ਜੇ ਜੀ ਕਰਦਾ ਦੇ ਦਿੰਦੀਆਂ, ਨਹੀਂ ਲੱਤ ਮਾਰਦੀਆਂ ਨੇ। ਹੁਣ ਤੁਸੀਂ ਮੇਰੀ ਜਿੰਮ ਦੀ ਉਹ ਦੇਖਿਓ, ਮੈਂ ਕਿੱਡੀ ਉੱਚੀ ਚੜ੍ਹਾਈ ਚੜੂ ਰੂੜੀ ਤੇ, ਤੇ ਬੱਠਲ ਲੈ ਕੇ ਆਪੀ ਚੱਕ ਕੇ ਆਪੀ ਭਰ ਕੇ। ਪਹਿਲਾਂ ਮੈਂ ਮੋਟਾ ਮੋਟਾ ਗੋਹਾ ਸਿੱਟੂੰਗੀ, ਉਦੋਂ ਬਾਅਦ ਚ ਮੈਂ ਮਾਂਜਾ ਮਾਰੂੰਗੀ। ਕੁੱਤਾ ਜਿਹਾ ਬਾਹਲਾ ਭੌਂਕਦਾ। ਚਾਚੇ ਕੋ ਲੋੜਵੰਦਾਂ ਨੂੰ ਕਣਕ ਦਿੰਦੇ ਨੇਗੇ, ਡਿੱਪੂ ਚ ਕਣਕ ਆ ਰਹੀ ਹੈ ਇਹਨਾਂ ਦੇ ਚ ਲੋੜਵੰਦਾਂ ਨੂੰ। ਉਹ ਕੁੱਤਾ ਨਾ ਉਹਨਾਂ ਨੂੰ ਭੌਂਕਦਾ ਨੇ, ਬੰਨਿਆ ਹੋਇਆ ਵੀ ਉੱਪਰ ਆ ਗਿਆ। ਮੈਂ ਬਸ ਹੁਣ ਪਾਣੀ ਪਿਆ ਨੂੰ ਗੋਹਾ ਸਿੱਟ ਦੂੰ, ਮਗਰ ਦੀ ਮਗਰ ਚੋਲ ਨੂੰ ਧਾਰਾਂ ਗੋਹਾ ਸਿੱਟ ਕੇ ਸਬਜ਼ੀ ਚ ਦੁੱਧ ਬਾਹਰ ਪਾ ਲਾਂਗੇ, ਜਾਂਦੇ ਨੂੰ ਸਬਜ਼ੀ ਬਣ ਜੂਗੀ। ਰੂੜੀ ਬਾਹਲੀ ਉੱਚੀ ਵੱਧ ਗਈ ਮੇਰੀ, ਹਜੇ ਤਾਂ ਇਹ 10 ਦਿਨ ਨਹੀਂ ਪੈਂਦਾ। ਚੱਕੋ ਜੀ, ਆਹ ਮੇਰੀ ਜਿੰਮ। ਇਹ ਆ ਪਿੰਡਾਂ ਵਾਲੇ ਭੈਣਾਂ ਦੀ ਅਸਲੀ ਜਿੰਮ। ਤੇ ਮੈਨੂੰ ਸਰਦਾਰ ਜੀ ਬਹੁਤ ਕਹਿੰਦੇ ਨੇ ਵੀ ਹੁਣ ਤਿੰਨ ਮੱਝਾਂ ਸੂਣਗੀਆਂ, ਇੱਕ ਵੇਚਦੀ, ਪਰ ਮੈਂ ਵੇਚਦੀ ਨਹੀਂ। ਤੇ ਵਿਹਲਿਆਂ ਦਾ ਮੋਟਾਪਾ ਹੀ ਵੱਧਦਾ, ਆਪਦੇ ਕੰਮ ਲੱਗਿਆ। ਜੇ ਕਿਸੇ ਕੋਲ ਬੈਠਾਂਗੇ ਅਗਲਾ ਕਹਿਣਾ ਚੁਗਲੀਆਂ ਹੋਣਗੀਆਂ, ਚੁਗਲੀਆਂ ਕਰਦੀਆਂ, ਐਂ ਕਰਦੀਆਂ, ਬਾਹ ਕਰਦੀਆਂ। ਨਾ ਕਿਸੇ ਜਾਣ ਦਾ ਟਾਈਮ ਆ, ਆਪਦੇ ਘਰੇ ਕੰਮ ਕਰੀ ਜਾਂਦੇ ਆ। ਅੱਗੇ ਜੀ ਭੈਣਾਂ ਚਾਰ ਚਾਰ ਇਕੱਠੀਆਂ ਹੋ ਜਾਂਦੀਆਂ, ਹੁਣ ਆਪਦੇ ਘਰੇ ਕੰਮ ਤਾਂ ਲੱਗਿਆ। ਜੇ ਕਿਸੇ ਕੋਲ ਜਾਵਾਂਗੇ ਅਗਲਾ ਕਹਿੰਦਾ ਟੂਰੀ ਰਹਿੰਦੀ ਐ, ਸਾਰਾ ਦਿਨ ਵਿਹਲੀ ਐ। ਆਪਾਂ ਕਿਉਂ ਵਿਹਲਾ ਕਹਾਈਏ ਕਿਸੇ ਨੂੰ? ਨਾ ਆਪਾਂ ਵਿਹਲੇ ਹੈਗੇ।
ਆ ਜਾ, ਆ ਜਾ ਇੱਧਰ ਹੁਣ, ਸੰਗਲ ਨਾ ਦੱਬ। ਇਹਨਾਂ ਦੇ ਵੀ ਪੇਪਰ ਨੇਗੇ, 19 ਤਰੀਕ ਦਾ ਪੇਪਰ ਹੈ ਹਨਾ?
15।
20 ਦਾ?
15।
15। ਹਟ ਇੱਧਰ ਹੋ ਜਾ ਨਾ, ਐ ਨਾ ਬਦੀਨ ਕਰਿਆ ਕਰੋ। ਐ ਖਿੱਚ ਖਿਚਾਉਂਦੀਆਂ ਨੇ ਬਾਲ, ਦਮ ਕਢਾ ਦਿੰਦੀਆਂ ਨੇ। ਚਲ ਬਈ, ਪੀ ਲੈ ਪਾਣੀ। ਪਹਿਲਾਂ ਸਰਦਾਰ ਜੀਆਂ ਦੇ ਕੱਪੜੇ ਧੋਤੇ ਮੈਂ ਸਪਰੇਅ ਵਾਲੇ, ਕਿਉਂਕਿ ਮਸ਼ੀਨ 'ਚ ਉਹ ਪਾਉਣੇ ਔਖੇ ਨੇ, ਤਾਂ ਮੈਂ ਹੱਥ 'ਚ ਹੀ ਫੜੂ ਜਿਹੜਾ, ਕਿਉਂ ਇੱਧਰ ਅਸੀਂ ਆਉਂਦੇ ਜਾਂਦੇ ਰਹੇ ਨਾ, ਕੁਛ ਮੈਸਾਂ ਫਕਾਰੇ ਜੇ ਮਾਰਦੀਆਂ ਨੇ। ਕੋਲੇ ਮੇਰੇ ਚੋਗਾ ਖੰਡਿਆਈਆਂ ਹੋਈਆਂ ਨੇ, ਉੱਥੇ ਚੋਗਾ ਚੁਗ ਲੈਂਦੀਆਂ ਨੇ, ਉੱਥੇ ਪਾਣੀ ਪੀ ਲੈਂਦੀਆਂ ਨੇ। ਇਹਨੂੰ ਵੀ ਕੱਲ੍ਹ ਨੂੰ ਉੱਧਰ ਜੇ ਧਰ ਕੇ ਉੱਥੇ ਕੋਲੇ ਚੋਗਾ ਧਰੂੰਗੀ। ਇੱਥੇ ਤਾਂ ਬੱਠਲ ਵੀ ਪਿਆ ਹੁੰਦਾ, ਬੱਠਲ 'ਚ ਪਾਣੀ ਪਿਆ ਹੁੰਦਾ। ਆਪ ਨੂੰ ਐ ਹੁੰਦਾ ਵੀ ਗਰਮੀ ਆਪਾਂ ਇੰਨੇ ਵਾਰੀ ਪਾਣੀ ਪੀਂਦੇ ਹਾਂ ਹਨਾ, ਵੀ ਇਹਨਾਂ ਦਾ ਵੀ ਖਿਆਲ ਰੱਖਿਆ ਜਾਵੇ। ਕੋਈ ਆਪਾਂ ਨੂੰ ਵੀ ਦੇ ਦੂ ਅਗਲੇ ਜਨਮ 'ਚ ਪਾਣੀ, ਜੇ ਆਪਾਂ ਕਿਸੇ ਨੂੰ ਦੇਵਾਂਗੇ। ਇਸ ਕਰਕੇ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ, ਠੀਕ ਹੈ ਜੀ। ਆਪਾਂ ਨੂੰ ਆਏ ਨਹੀਂ ਹੈਗਾ ਵੀ ਆਪਾਂ ਗੁਰੂ ਘਰਾਂ 'ਚ ਹੀ ਸੇਵਾ ਕਰਨੀ ਆ, ਘਰੇ ਵੀ ਸੇਵਾ ਕਰ ਸਕਦੇ ਹਾਂ।
ਬਸ ਇਹ ਤਾਂ ਰੱਜ ਲਈ।
ਪੰਛੀਆਂ ਦੀ, ਪਸ਼ੂਆਂ ਦੀ, ਗਾਈਆਂ ਦੀ, ਇਹ ਵੀ ਇੱਕ ਤਰ੍ਹਾਂ ਦੀ ਸੇਵਾ ਹੈਗੀ। ਨੇ ਸੇਵਾ ਨੇ ਦੁੱਧ ਦਿੰਦੀਆਂ ਨੇ, ਨੇ ਪੁੰਨ ਨੇ ਫਲੀਆਂ, ਠੀਕ ਹੈ ਜੀ। ਆ ਜਾ, ਆ ਜਾ,
ਚੱਲ ਹਟ।
ਚੱਲ ਪੀ ਲੈਣ ਪਾਣੀ। ਐਨੇ ਮੈਂ ਜਿਹੜਾ ਬੱਠਲ ਰਹਿੰਦਾ ਸੁੰਬਰ ਲਾਂਗੇ ਬੱਠਲ ਨੂੰ, ਲੈ ਟੂਟੀ ਘੱਟ ਕਰ ਦਾਂ। ਗੋਹਾ ਤਾਂ ਕੋਈ ਬਾਹਲਾ ਨਹੀਂ ਹੁੰਦਾ, ਸੰਭਰ ਕੇ ਥੋੜੀ ਜਿਹੀ ਟਾਈਮ ਬਾਹਲਾ ਲੱਗ ਜਾਂਦਾ।
ਲੈ ਦੋ ਹੀ ਬੱਠਲ ਸਿੱਟ ਕੇ ਆਈਆਂ, ਇੱਕ ਬੱਠਲ ਹੋਰ ਹੋਊਗਾ ਬਸ ਫਿਰ। ਲੋ ਜੀ, ਆਪਾਂ ਨੇ ਉਧਰੋਂ ਨਿਬੇੜ ਦਿੱਤਾ ਕੰਮ ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।